ਉਹ ਪੰਜਾਬ ਦੇ ਆਪਣੇ ਵਿੱਚ ਜਿਹੜੇ ਕਿਸਾਨ ਦੀ ਆਪ ਦੀ ਜਿਹੜੀ ਅਸੀਂ ਇਸ ਫੀਲਡ ਦੇ ਵਿੱਚ ਆਏ ਹਾਂ, ਖੇਤ ਦੇ ਵਿੱਚ ਆਏ ਹਾਂ, ਸਾਰੇ ਲੋਕਾਂ ਦਾ ਇਹ ਮੰਨਣਾ ਹੈ। ਕਦੇ ਪਾਕਿਸਤਾਨ ਦੇ ਵਿੱਚ ਇੱਕ ਰਾਸ਼ਟਰਪਤੀ ਹੋਇਆ ਸੀ ਬਾਈ ਜੀ।
ਹਾਂਜੀ, ਹਾਂਜੀ।
ਉਹਨੂੰ ਮਿਸਟਰ 10% ਕਿਹਾ ਜਾਂਦਾ ਸੀ ਵੀ ਉਹ ਕੋਈ ਕੰਮ ਜਿਹੜਾ ਆਪਦਾ 10ਵਾਂ ਹਿੱਸਾ ਰਿਸ਼ਵਤ ਦਾ ਲਏ ਬਗੈਰ ਕਰਦਾ ਹੀ ਨਹੀਂ ਸੀਗਾ। ਤੁਸੀਂ ਸੁਣਿਆ ਹੋਣਾ ਪੰਜਾਬ ਦੇ ਵਿੱਚ ਨਕਲੀ ਡੀਏਪੀ ਵਿਕੀ ਹੈ।
ਹਾਂਜੀ, ਹਾਂਜੀ।
ਦੇਖੋ ਕਿੱਡੀ ਮਾੜੀ ਗੱਲ ਹੈ। ਇਹ ਕਹਿੰਦੇ ਕਿ ਅਸੀਂ ਉਹਦੀ ਕਾਰਵਾਈ ਕਰ ਰਹੇ ਹਾਂ। ਜਿਨ੍ਹਾਂ ਲੋਕਾਂ ਨੇ ਖੇਤਾਂ ਦੇ ਵਿੱਚ ਨਕਲੀ ਡੀਏਪੀ ਪਾਤੀ, 1400 ਰੁਪਏ ਥੈਲਾ ਹੈ ਅੱਜਕੱਲ੍ਹ।
ਹਾਂਜੀ।
1400 ਰੁਪਏ ਥੈਲਾ ਲੈ ਕੇ ਤੇ ਉਹਦੇ ਖੇਤ 'ਚ ਕੋਈ ਅਸਰ ਹੀ ਨਹੀਂ ਹੈ, ਤਾਂ ਉਸ ਕਿਸਾਨ ਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਕੀ ਰੈਮੇਡੀ ਦੇ ਰਹੀ ਹੈ? ਜਿਹੜੇ ਛੇ ਜ਼ਿਲ੍ਹੇ ਹੈ ਪੰਜਾਬ ਦੇ, ਉਹਨਾਂ ਦੀ ਸੁਸਾਇਟੀਆਂ ਦੇ ਵਿੱਚ ਹੋਰ ਜਿਹੜੀ ਇਹਨਾਂ ਨੇ ਡੀਏਪੀ ਜਿਹੜੀ ਭੇਜੀ, ਉਹਦੇ ਸੈਂਪਲ ਫੇਲ ਹੋ ਗਏ। ਤੁਸੀਂ ਜੇ 10,000 ਦਾ ਕੋਈ ਸਰਕਾਰੀ ਚੀਜ਼ ਲੈਣੀ, ਉਹਦੇ ਟੈਂਡਰ ਲੱਗਦੇ ਆ, ਤੁਸੀਂ ਉਸ ਜਿਹੜੀ ਡੀਏਪੀ ਖਾਦ ਹੈ, ਉਹਦਾ ਤੁਸੀਂ ਪਹਿਲਾਂ ਸੈਂਪਲ ਕਿਉਂ ਨਹੀਂ ਲਿਆ?